ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਭੈਣਾਂ ਦੇ ਬੜੇ ਹੀ ਸਾਰੇ ਸਵਾਲ ਨੇ ਜੀ, ਬੜੇ ਹੀ ਸਾਰੇ ਸਵਾਲ ਨੇ, ਹਨਾ। ਬਾਕੀ ਨਾ ਤੁਸੀਂ ਜਿਹੜੇ ਕਮੈਂਟ ਕਰ ਕਰਕੇ ਦੱਸਿਆ ਕਿ ਮਲੱਠੀ ਨਾਲ ਵੀ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ, ਮੈਨੂੰ ਬਹੁਤ ਅੱਛਾ ਲੱਗਦਾ ਜੀ। ਤੁਸੀਂ ਰਿਜ਼ਲਟ ਮੇਰੇ ਨਾਲ ਜੋ ਸ਼ੇਅਰ ਕਰਦੇ ਹੋ ਨਾ, ਮੈਨੂੰ ਬਹੁਤ ਚੰਗਾ ਲੱਗਦਾ। ਤੇ ਮਲੱਠੀ ਨੇ ਤਾਂ ਜੀ ਕਮਾਲ ਦੇ ਰਿਜ਼ਲਟ ਦਿੱਤੇ ਨੇ। ਮੈਨੂੰ ਲੱਗਦਾ ਬਿਲਕੁਲ ਜਿਹੜੀਆਂ ਭੈਣਾਂ ਯੂਜ਼ ਕਰਦੀਆਂ ਨੇ, ਉਹਨਾਂ ਦੇ ਚਿਹਰੇ ਦੀ ਰੰਗਤ ਹੈ ਜਿਹੜੀ ਬਿਲਕੁਲ ਹੀ ਚੇਂਜ ਕਰਕੇ ਰੱਖਤੀ ਹੈ। ਤੇ ਤੁਸੀਂ ਜਿਨ੍ਹਾਂ ਨੇ, ਮਤਲਬ ਬਹੁਤ ਸਾਰੀਆਂ ਭੈਣਾਂ ਨੇ ਕਿਹਾ ਕਿ ਸਾਨੂੰ ਮਲੱਠੀ ਦਾ ਸਕਰੱਬ ਹੈ ਜਿਹੜਾ, ਉਹਦੇ ਬਾਰੇ ਜ਼ਰੂਰ ਦੱਸੋ। ਮਲੱਠੀ ਦਾ ਸਕਰੱਬ ਜਿਹੜੀ ਮੈਂ ਬਹੁਤ ਸਾਰੀਆਂ ਭੈਣਾਂ ਨੂੰ ਲਿੰਕ ਵੀ ਸੈਂਡ ਕਰ ਦਿੰਦੀ ਹੁੰਦੀ ਆ ਵੀਡੀਓ ਦਾ ਵਿੱਚੋਂ ਵਿੱਚੋਂ, ਜਦੋਂ ਮੈਂ ਕੋਈ ਕਮੈਂਟ ਮੈਨੂੰ ਪਤਾ ਲੱਗਦਾ ਨਾ ਕਿ ਤੁਹਾਨੂੰ ਚਾਹੀਦਾ। ਇੱਕ ਨਾ ਭੈਣ ਨੇ ਕਿਸੇ ਨੇ ਕਮੈਂਟ ਕੀਤਾ, ਕਹਿੰਦੇ ਤੁਸੀਂ ਮਲੱਠੀ ਦਾ ਸਕਰੱਬ ਦੁਬਾਰਾ ਬਣਾ ਕੇ ਦੱਸ ਦਿਓ ਨਾ, ਕਹਿੰਦੀ ਫਿਰ ਕੀ ਹੋ ਜਾਊਗਾ, ਹਨਾ। ਦੇਖੋ ਜੀ, ਹੁੰਦਾ ਤਾਂ ਕੁਝ ਨਹੀਂ ਹੈਗਾ। ਮਲੱਠੀ ਦਾ ਸਕਰੱਬ ਤਾਂ ਵੇਖੋ ਮੈਂ ਵੀ ਬਣਾਉਣਾ ਹੀ ਹੁੰਦਾ ਮੇਰੀ ਲੋੜ ਮੁਤਾਬਕ, ਪਰ ਬਾਰ-ਬਾਰ ਜਦੋਂ ਆਪਾਂ ਇੱਕੋ ਹੀ ਵੀਡੀਓ ਦੇਈ ਜਾਂਦੇ ਹਾਂ, ਹਨਾ, ਤੇ ਉਹ ਅੱਛਾ ਨਹੀਂ ਲੱਗਦਾ ਅਗਲੇ ਨੂੰ ਵੀ ਉਹੀ ਬਾਰ-ਬਾਰ ਆਈ ਜਾਂਦੀ। ਮੈਂ ਤੁਹਾਨੂੰ ਵੈਸੇ ਦੱਸ ਦਿੰਦੀ ਹਾਂ, ਤੁਸੀਂ ਸਾਰੇ ਜਾਣੇ ਧਿਆਨ ਨਾਲ ਸੁਣ ਲਿਓ ਕਿ ਮਲੱਠੀ ਦਾ ਸਕਰੱਬ ਆਪਾਂ ਕਿਵੇਂ ਬਣਾਇਆ ਸੀਗਾ। ਮਲੱਠੀ ਵੈਸੇ ਮੈਂ ਲਿੰਕ ਪਾਇਆ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਚੈੱਕ ਨਹੀਂ ਕਰਦੇ। ਇੱਕ ਤਾਂ ਮੈਂ ਲਿਆ ਸੀਗਾ ਜੀ ਮਲੱਠੀ ਦਾ, ਸਮਝ ਲਓ ਮੈਂ ਲਿਆ ਸੀਗਾ 1.5 ਚਮਚ, ਠੀਕ ਹੈ। ਜਦੋਂ ਮੈਂ ਬਣਾਇਆ ਸੀ ਤੇ ਮਲੱਠੀ ਦਾ ਮੈਂ 1.5 ਚਮਚ ਲਿਆ ਸੀ। ਉਹਦੇ ਵਿੱਚ 1 ਚਮਚ ਮੈਂ ਰੋਜ਼ ਵਾਟਰ ਯਾਨੀ ਗੁਲਾਬ ਜਲ ਦਾ ਪਾਇਆ ਸੀਗਾ ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਪਾਇਆ ਸੀ ਤੇ 1 ਤੋਂ 1.5 ਚਮਚ ਹੈ ਜਿਹੜਾ ਉਹ ਮੈਂ ਪਾਇਆ ਸੀਗਾ ਐਲੋਵੇਰਾ ਜੈਲ ਦਾ, ਠੀਕ ਹੈ। ਚਾਰ ਚੀਜ਼ਾਂ ਨੂੰ ਲੈ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਉਹਨੂੰ ਤੇ ਉਸ ਤੋਂ ਬਾਅਦ ਜੀ ਕਰ ਲਓ ਯੂਜ਼ ਉਹਨੂੰ ਜਿਵੇਂ ਮਰਜ਼ੀ, ਚਾਹੇ ਡੇਲੀ ਯੂਜ਼ ਕਰੋ, ਚਾਹੇ ਤੀਜੇ ਦਿਨ ਕਰੋ, ਹਫਤੇ 'ਚ ਦੋ ਵਾਰੀ ਕਰ ਲਓ। ਮੈਂ ਤਾਂ ਹਫਤੇ 'ਚ ਮੈਨੂੰ ਲੱਗਦਾ ਕਈ ਵਾਰੀ ਦੋ ਵਾਰੀ ਕਰ ਲੈਣੀ, ਕਈ ਵਾਰੀ ਤਿੰਨ ਵਾਰੀ ਕਰ ਲੈਣੀ ਆ, ਪਰ ਜਦੋਂ ਤੁਸੀਂ ਯੂਜ਼ ਕਰੋਗੇ ਨਾਲ ਦੀ ਨਾਲ ਇਫੈਕਟ ਆਊਗਾ ਜੀ ਤੁਹਾਨੂੰ, ਨਾਲ ਦੀ ਨਾਲ, ਠੀਕ ਹੈ ਜੀ। ਤੇ ਸੀਰਮ ਮੈਂ ਲਈ ਬੈਠੀ ਹਾਂ, ਦੇਖੋ ਮੇਰਾ ਸੀਰਮ ਖਤਮ ਹੋ ਗਿਆ ਜਮਾਂ ਹੀ, ਹੁਣ ਮਾੜਾ ਜਿਹਾ ਹੀ ਰਹਿ ਗਿਆ, ਮਾੜਾ ਜਿਹਾ, ਤੁਹਾਨੂੰ ਦਿਖਦਾ ਵੀ ਨਹੀਂ ਹੋਣਾ। ਜਿਹੜਾ ਇਹਦਾ ਹੁਣ ਮਲੱਠੀ ਵਿੱਚ ਪਈ ਹੈ ਨਾ, ਇਹ ਆਪਣੇ ਕੰਮ ਦੀ ਨਹੀਂ ਹੈਗੀ, ਇਹਨੂੰ ਆਪਾਂ ਸੁੱਟ ਦਿਆਂਗੇ ਤੇ ਮਲੱਠੀ ਦਾ ਸੀਰਮ ਆਪਾਂ ਹੁਣ ਦੁਬਾਰਾ ਬਣਾਵਾਂਗੇ। ਮੇਰਾ ਹੁਣ ਇੱਕ ਜਾਂ ਦੋ ਦਿਨ ਮਸਾਂ ਚੱਲੂਗਾ ਇਹ, ਤੇ ਕੋਸ਼ਿਸ਼ ਕਰਦੀ ਹਾਂ ਮੈਂ ਜਲਦੀ ਬਣਾਵਾਂ, ਕਿਉਂਕਿ ਫਿਰ ਉਸ ਤੋਂ ਬਾਅਦ ਐਂ ਲੱਗਦਾ ਹੁਣ ਇਹਦੀ ਇੰਨੀ ਆਦਤ ਪੈ ਗਈ ਵੀ ਸਰਦਾ ਹੀ ਨਹੀਂ ਹੈਗਾ। ਬਹੁਤ ਜ਼ਿਆਦਾ ਵਧੀਆ ਹੈਗਾ ਜੀ, ਬਹੁਤ ਜ਼ਿਆਦਾ। ਤੇ ਇੱਕ ਆਪਾਂ ਕੱਲ ਪੈਕ ਦੱਸਿਆ ਸੀਗਾ, ਫੇਸ ਪੈਕ ਮਲੱਠੀ ਵਾਲਾ, ਮੈਨੂੰ ਲੱਗਦਾ ਉਸ ਤੋਂ ਉੱਪਰ ਕੋਈ ਪੈਕ ਨਹੀਂ ਹੈਗਾ, ਇੰਨਾ ਵਧੀਆ ਪੈਕ ਆ ਉਹ। ਔਰ ਇਹਦੇ ਨਾਲ ਨਾ ਮਤਲਬ ਬਲੈਕ ਨਹੀਂ ਹੁੰਦੀ ਸਕਿਨ, ਗੋਰੀ ਹੁੰਦੀ ਆ, ਠੀਕ ਹੈ। ਜਿਹੜੇ ਵੀ ਤੁਹਾਡੇ ਦਾਗ ਧੱਬੇ, ਛੋਟੇ ਛੋਟੇ ਫਿੰਸੀਆਂ ਦੇ ਦਾਗ ਜਾਂ ਹੋਰ ਕਿਸੇ ਕਿਸਮ ਦੇ ਦਾਗ, ਇੱਥੋਂ ਤੱਕ ਕਿ ਛਾਈਆਂ ਨੂੰ ਨਹੀਂ ਰਹਿਣ ਦਿੰਦਾ ਇਹ। ਪਰ ਭੈਣਾਂ ਯੂਜ਼ ਘੱਟ ਕਰਦੀਆਂ ਨੇ, ਹਨਾ, ਉਹਨਾਂ ਨੂੰ ਲੱਗਦਾ ਵੀ ਐਵੇਂ ਹੀ ਆ, ਐਵੇਂ ਨਹੀਂ ਹੈਗਾ ਇਹ। ਤੁਸੀਂ ਪਲੀਜ਼ ਯਕੀਨ ਮੰਨੋ, ਤੁਸੀਂ ਇਹਨੂੰ ਯੂਜ਼ ਕਰੋ, ਤੁਸੀਂ ਖੁਦ ਰਿਜ਼ਲਟ ਦੇਖੋਗੇ, ਫਿਰ ਤੁਸੀਂ ਮੈਨੂੰ ਖੁਦ ਦੱਸੋਗੇ, ਠੀਕ ਹੈ ਜੀ। ਜਿਹੜੇ ਤੁਸੀਂ ਯੂਜ਼ ਕਰਕੇ ਮੈਨੂੰ ਰਿਜ਼ਲਟ ਦੱਸੋਗੇ ਨਾ, ਮਜ਼ਾ ਤਾਂ ਫਿਰ ਉਦੋਂ ਆਉਂਦਾ ਹੈ ਨਾ। ਤੇ ਹੁਣ ਇਹ ਨਾ ਡਿਮਾਂਡਡ ਵੀਡੀਓ ਹੈਗੀ ਅੱਜ ਦੀ ਵੀਡੀਓ ਜਿਹੜੀ, ਵੈਸੇ ਇਹ ਵੀਡੀਓ ਮੈਂ ਇੱਕ ਵਾਰ ਪਹਿਲਾਂ ਦੇ ਚੁੱਕੀ ਹਾਂ, ਤੇ ਪਰ ਇੱਕ ਦੋ ਭੈਣਾਂ ਨੇ ਨਾ ਬਾਰ-ਬਾਰ ਕਮੈਂਟ ਆਈ ਜਾਂਦੇ ਨੇ, ਬਾਰ-ਬਾਰ ਕਮੈਂਟ ਆਈ ਜਾਂਦੇ ਨੇ, ਕਈ ਵਾਰੀ ਮੈਨੂੰ WhatsApp message ਵੀ ਆਈ ਜਾਂਦੇ ਨੇ ਵੀ ਤੁਸੀਂ ਇੱਕ ਤਾਂ ਗਰਦਨ ਜਿਹੜੀ ਬਲੈਕ ਹੋ ਜਾਂਦੀ ਹੈ ਉਹਦੇ ਬਾਰੇ ਹਨਾ ਦੱਸੋ, ਜਾਂ ਇੱਥੋਂ ਕੂਹਣੀਆਂ ਕੂਹਣੀਆਂ ਹੋ ਜਾਂਦੀਆਂ ਨੇ ਉਹਦੇ ਬਾਰੇ ਦੱਸੋ।
ਵੈਸੇ ਤਾਂ ਜਿਹੜਾ ਮਲੱਠੀ ਦਾ ਸਕਰਬ ਹੈਗਾ ਜੀ, ਸਾਰੇ ਕੰਮ ਕਰਦਾ ਉਹ, ਸਾਰੇ ਕੰਮ ਕਰਦਾ ਉਹ ਇਹੋ ਜਿਹੇ। ਪਰ ਫਿਰ ਵੀ ਮੈਂ ਤੁਹਾਨੂੰ, ਇੱਕ ਭੈਣ ਦਾ ਨਾ ਮੈਨੂੰ ਮਤਲਬ ਕਿ ਜਦੋਂ ਆਹ ਮੈਂ ਟਮਾਟਰ ਵਾਲੀ ਵੀਡੀਓ ਦਿੱਤੀ ਸੀਗੀ, ਉਦੋਂ ਕਿਸੇ ਨੇ ਮੈਨੂੰ ਕਮੈਂਟ ਕਰਕੇ ਦੱਸਿਆ ਸੀਗਾ, ਰਿਜ਼ਲਟ ਸ਼ੇਅਰ ਕੀਤਾ ਸੀ ਕਿ ਜਦੋਂ ਮੈਂ ਇਹ ਯੂਜ਼ ਕੀਤਾ ਤੇ ਬਹੁਤ ਜਲਦ ਕਹਿੰਦੇ ਇਹਦਾ ਰਿਜ਼ਲਟ ਮਿਲਿਆ ਕਿ ਮੇਰੇ ਡਾਰਕ ਸਰਕਲਸ ਨੇ ਜਿਹੜੇ ਉਹ ਬਹੁਤ ਲਾਈਟ ਹੋ ਗਏ ਸੀਗੇ। ਤੇ ਮੈਨੂੰ ਪੁੱਛਣ ਲੱਗ ਗਏ ਸੀਗੇ ਸਾਰੇ ਵੀ ਤੂੰ ਕੀ ਯੂਜ਼ ਕਰਦੀ ਆ, ਕਹਿੰਦੇ ਪਰ ਮੈਂ ਹਜੇ ਦੱਸਿਆ ਨਹੀਂ ਹੈਗਾ। ਤੇ ਚਲੋ ਭੈਣੋ, ਸ਼ੇਅਰ ਕਰ ਦਿਆ ਕਰੋ, ਅੱਗੋਂ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ। ਵੈਸੇ ਵੀ ਜੇ ਤੁਹਾਨੂੰ ਕੋਈ ਪੁੱਛਦਾ ਕੀ ਲਾਉਣੇ ਆ, ਤੁਸੀਂ ਰੈਮਡੀ ਜ਼ਰੂਰ ਦੱਸ ਦਿਆ ਕਰੋ, ਹਨਾ। ਤੇ ਅੱਜ ਮੈਂ ਟਮਾਟਰ ਵਾਲੀ ਰੈਮਡੀ ਹੈ ਜਿਹੜੀ ਉਹ ਫਿਰ ਦੁਬਾਰਾ ਫੇਰ ਲੈ ਕੇ ਆਈ ਹਾਂ, ਕਿਉਂਕਿ ਬਹੁਤ ਰਿਕੁਐਸਟਡ ਵੀਡੀਓ ਹੈਗੀ ਆ ਇਹ, ਭੈਣਾਂ ਦੀ ਬਾਰ-ਬਾਰ ਡਿਮਾਂਡ ਸੀਗੀ, ਮੈਨੂੰ ਤਾਂ ਦੁਬਾਰਾ ਤੋਂ ਲੈ ਕੇ ਆਉਣੀ ਪੈਗੀ। ਜਿਹੜੀਆਂ ਭੈਣਾਂ ਦੇ ਡਾਰਕ ਸਰਕਲਸ ਹੋ ਜਾਂਦੇ ਨੇ ਜਾਂ ਜਿਨ੍ਹਾਂ ਦੀ ਗਰਦਨ ਕਾਲੀ ਹੈ, ਜਿਨ੍ਹਾਂ ਦੀਆਂ ਕੂਹਣੀਆਂ ਕਾਲੀਆਂ ਨੇ, ਹਨਾ, ਬਾਹਾਂ ਕਾਲੀਆਂ ਹੋ ਜਾਂਦੀਆਂ ਨੇ, ਉਹ ਸਾਰੇ ਇਹਨੂੰ ਯੂਜ਼ ਕਰ ਸਕਦੇ ਆ। ਮਲੱਠੀ ਵਾਲਾ ਸਕਰਬ ਯੂਜ਼ ਕਰੋ, ਮਲੱਠੀ ਵਾਲਾ ਪੈਕ ਜਿਹੜਾ ਬਣਾਇਆ ਸੀ ਉਹ ਯੂਜ਼ ਕਰੋ, ਉਹ ਵੀ ਬਹੁਤ ਕਾਰਗਰ ਹੈਗਾ, ਉਹ ਤਾਂ ਬਹੁਤ ਕਾਰਗਰ ਹੈ। ਪਰ ਇਹ ਵੀ, ਇਹਦੇ ਆਪਣੇ ਰਿਜ਼ਲਟ ਵੀ ਬਹੁਤ ਵਧੀਆ ਨੇ ਜੀ। ਟਮਾਟਰ ਵਾਲੀ ਜਿਹੜੀ ਮੈਂ ਤੁਹਾਨੂੰ ਰੈਮਡੀ ਦੱਸੀ ਸੀ ਨਾ, ਬਹੁਤ ਵਧੀਆ ਰਿਜ਼ਲਟ ਆਏ ਨੇ, 100% ਰਿਜ਼ਲਟ ਦਿੱਤੇ ਨੇ ਇਹਨੇ। ਤੇ ਲਓ ਅੱਜ ਇੱਕ ਵਾਰ ਮੈਂ ਫੇਰ ਤੁਹਾਡੇ ਨਾਲ ਇਹ ਸ਼ੇਅਰ ਕਰ ਦਿੰਨੀ ਆ। ਮੇਰੇ ਨਾ ਜਿਹੜਾ ਸੂਟ ਪਾਇਆ ਹੋਇਆ ਹੁੰਦਾ, ਇਹ ਮੇਰਾ ਹਜੇ ਚੇਂਜ ਨਹੀਂ ਕੀਤਾ ਹੁੰਦਾ, ਸਕੂਲੋਂ ਜਦੋਂ ਮੈਂ ਆਉਣੀ ਆ ਉਦਾਂ ਹੀ ਹੁੰਨੀ ਆ, ਹਨਾ। ਫਿਰ ਰਾਤ ਨੂੰ ਵਲੌਗ ਬਣਦਾ, ਉਦੋਂ ਬਾਅਦ ਮੈਂ ਸੂਟ ਚੇਂਜ ਕਰਦੀ ਆ। ਇਸ ਕਰਕੇ ਮੈਂ ਜ਼ਿਆਦਾ ਰਫਲੀ ਯੂਜ਼ ਨਹੀਂ ਕਰ ਸਕਦੀ ਕੋਈ ਵੀ ਚੀਜ਼, ਹੈ ਨਾ। ਤੇ ਮੈਂ ਤੁਹਾਨੂੰ ਸਿਰਫ ਦੱਸ ਹੀ ਸਕਦੀ ਹੁੰਨੀ ਆ, ਫੇਸ ਤੇ ਯੂਜ਼ ਕਰਕੇ ਦੱਸ ਸਕਦੀ ਆ, ਗਰਦਨ ਵਗੈਰਾ ਤੇ ਮੈਨੂੰ ਥੋੜਾ ਮੁਸ਼ਕਲ ਹੋ ਜਾਂਦਾ ਹੈ ਨਾ। ਇਹ ਤੁਸੀਂ ਉਦੋਂ ਯੂਜ਼ ਕਰ ਲਿਆ ਕਰੋ ਜਿਹੜੀਆਂ ਭੈਣਾਂ ਘਰ ਨੇ, ਜਿਵੇਂ ਜਿਨ੍ਹਾਂ ਨੇ ਅਜੇ ਵਾਲ ਵੂਲ ਧੋਣੇ ਹੁੰਦੇ ਆ ਜਾਂ ਨਾਈਟ ਸੂਟ ਦੇ ਵਿੱਚ ਹੁੰਦੀ ਆ। ਵਾਲ ਤਾਂ ਚਲੋ ਆਪਾਂ ਜੂੜਾ ਵਗੈਰਾ ਬਣਾ ਲੈਂਦੇ ਆ, ਜਿਹੜੀਆਂ ਨਾਈਟ ਸੂਟ ਦੇ ਵਿੱਚ ਹੁੰਦੀਆਂ ਨੇ ਉਹ ਭੈਣਾਂ ਯੂਜ਼ ਕਰ ਲਿਆ ਕਰੋ, ਠੀਕ ਹੈ ਜੀ। ਤੇ ਮੈਂ ਨਾਈਟ ਸੂਟ ਦੇ ਵਿੱਚ ਤੁਹਾਡੇ ਸਾਹਮਣੇ ਆਵਾਂ, ਉਹ ਮੈਨੂੰ ਅੱਛਾ ਨਹੀਂ ਲੱਗਦਾ, ਇਸ ਕਰਕੇ ਮੈਂ ਉੱਦਾਂ ਰਫਲੀ ਯੂਜ਼ ਨਹੀਂ ਕਰ ਸਕਦੀ ਆਪਣੀ ਨੈਕ ਦੇ ਉੱਪਰ ਇਹ। ਤੇ ਮੈਂ ਤੁਹਾਨੂੰ ਦੱਸ ਜ਼ਰੂਰ ਸਕਦੀ ਹਾਂ ਕਿ ਕਿਸ ਤਰ੍ਹਾਂ ਯੂਜ਼ ਕਰਨਾ ਹੈ। ਲਓ ਜੀ, ਇਹ ਆਪਾਂ ਕਿਵੇਂ ਯੂਜ਼ ਕਰਾਂਗੇ ਅੱਜ, ਕਿ ਅੱਗੇ ਨਾ ਮੈਂ ਇੱਕ ਸਟੈਪ ਹੋਰ ਵੀ ਕਰਿਆ ਸੀ, ਪਰ ਅੱਜ ਮੈਂ ਉਹ ਸਟੈਪ ਹੈ ਜਿਹੜਾ ਉਹ ਸਕਿਪ ਕਰਤਾ ਹੈ, ਕਿਉਂਕਿ ਆਪਾਂ ਫੇਸ ਦੇ ਉੱਪਰ ਜਦੋਂ ਯੂਜ਼ ਕਰਦੇ ਹਾਂ ਉਹ ਸਕਰਬ ਦਾ ਕੰਮ ਕਰਦਾ ਹੈਗਾ, ਪਰ ਉਹਦੀ ਮੈਨੂੰ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਲੱਗਦੀ ਹੈਗੀ। ਮੈਨੂੰ ਲੱਗਦਾ ਕਿ ਆਹ ਦੋ ਸਟੈਪ ਕਾਫੀ ਹੈ। ਪਹਿਲਾ ਸਟੈਪ ਜਿਹੜਾ ਹੋਊਗਾ ਉਹਦੇ ਵਿੱਚ ਆਪਾਂ ਕੀ ਕਰਨਾ ਹੈ, ਹੁਣ ਲੈਣਾ ਕੀ ਹੈ, ਇੱਕ ਤੁਸੀਂ ਟਮਾਟਰ ਲੈਣਾ ਤੇ ਉਹਨੂੰ ਕੱਟ ਲੈਣਾ ਹੈ, ਉਹਨੂੰ ਸੈਂਟਰ ਚੋਂ ਕੱਟ ਕੇ ਉਹਦੇ ਦੋ ਪੀਸ ਇਦਾਂ ਕਰ ਲੈਣੇ ਆ, ਠੀਕ ਹੈ ਜੀ। ਤੇ ਮੈਂ ਨਾ ਥੋੜੇ ਥੋੜੇ ਬੀਜ ਆ ਜੇ ਥੋੜੇ ਥੋੜੇ ਜਿਹੇ ਕੱਢਤੇ ਨੇ, ਕਿਉਂਕਿ ਉਹਦੇ ਵਿੱਚ ਨਾ ਫਿਰ ਜਿਵੇਂ ਆਪਾਂ ਕੌਫੀ ਪਾਉਣੀ ਆ ਉੱਪਰ, ਉੱਪਰ ਹੀ ਰਹਿ ਜਾਂਦੀ ਹੈ। ਤੇ ਇਹਦੇ ਵਿੱਚੋਂ ਵੀ ਹਲਕੇ ਹਲਕੇ ਜਿਹੇ ਕੱਢਤੇ ਨੇ। ਇਹਦੇ ਵਿੱਚ ਆਪਾਂ ਬੇਸਣ ਪਾਉਣਾ। ਜੇ ਆਪਾਂ ਉਹ ਨਹੀਂ ਕੱਢਦੇ ਹੈਗੇ, ਉੱਪਰੋਂ ਪਲੇਨ ਹੀ ਹੁੰਦਾ ਤਾਂ ਫਿਰ ਉਹ ਸਹੀ ਨਹੀਂ ਰਹਿੰਦਾ, ਹਨਾ। ਥੋੜਾ ਜਿਹਾ ਤੁਸੀਂ ਕੱਢ ਲਿਓ, ਬਹੁਤ ਜ਼ਿਆਦਾ ਨਹੀਂ ਕੱਢਣ ਦੀ ਲੋੜ, ਥੋੜੇ ਥੋੜੇ ਕੱਢ ਲਿਓ। ਤੇ ਹੁਣ ਇੱਕ ਆਪਾਂ ਲਿਆ ਟਮਾਟਰ ਤੇ ਥੋੜਾ ਜਿਹਾ ਦੁੱਧ ਲੈਣਾ, ਬਹੁਤ ਜ਼ਿਆਦਾ ਨਹੀਂ ਹੈ, 2-4 ਚਮਚ ਬਹੁਤ ਹੈ ਦੁੱਧ ਦੇ। ਤੇ ਇੱਕ ਆਪਾਂ ਪਾਊਚ ਲਿਆ ਕੌਫੀ ਦਾ ਤੇ ਬੇਸਣ ਲਿਆ ਤੇ ਸ਼ਹਿਦ ਲਿਆ। ਇਹ ਉਹੀ ਚੀਜ਼ਾਂ ਨੇ ਸਾਰੀਆਂ ਜਿਹੜੀਆਂ ਆਪਣੇ ਘਰ 'ਚ ਹੁਣ ਪਰਮਾਨੈਂਟਲੀ ਪਈਆਂ ਨੇ, ਤੁਹਾਡੀਆਂ ਅਲਮਾਰੀਆਂ ਭਰੀਆਂ ਪਈਆਂ ਨੇ, ਹਨਾ, ਕਿਉਂਕਿ ਇਹ ਚੀਜ਼ਾਂ ਬਾਰ-ਬਾਰ ਯੂਜ਼ ਹੁੰਦੀਆਂ ਰਹਿੰਦੀਆਂ ਨੇ, ਕਦੇ ਕਿਸੇ ਫਾਰਮ 'ਚ ਆ ਜਾਂਦੀਆਂ ਨੇ, ਕਦੇ ਕਿਸੇ ਫਾਰਮ 'ਚ ਆ ਜਾਂਦੀਆਂ ਨੇ, ਠੀਕ ਹੈ ਜੀ। ਸੋ ਅੱਜ ਇਹ ਆਪਣੇ ਕੋਲੇ ਟੋਮੈਟੋ ਦੀ ਫਾਰਮ ਦੇ ਵਿੱਚ ਆ ਗਿਆ। ਤੇ ਟਮਾਟਰ ਦੇ ਉੱਪਰ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਆਪਾਂ ਕੌਫੀ ਲਈ ਹੈ, ਕੌਫੀ ਨੂੰ ਪਾਊਚ ਕੱਟ ਲਾਂਗੇ ਆਪਾਂ ਇਹਦਾ। ਥੋੜੀ ਜਿਹੀ ਕੌਫੀ ਹੈ ਜਿਹੜੀ ਉਹ ਆਪਾਂ ਇਹਦੇ ਉੱਪਰ ਪਾ ਦਾਂਗੇ।
ਠੀਕ ਹੈ ਜੀ, ਹੁਣ ਜ਼ਿਆਦਾ ਹੀ ਪੈ ਜੂਗੀ ਮੇਰੀ ਤਾਂ, ਕਿਉਂਕਿ ਮੈਂ ਵਿੱਚੋਂ ਬੀ ਕੱਢੇ ਹੋਏ ਨੇ ਵਧੀਆ ਤਰੀਕੇ ਨਾਲ। ਸਗੋਂ ਚੰਗਾ ਹੋ ਗਿਆ, ਜੇ ਮੈਂ ਬੀ ਨਾ ਨਾ ਕੱਢਦੀ ਫਿਰ ਇਹ ਉੱਪਰ ਜਿਹੀ ਰਹਿ ਜਾਂਦੀ ਹੈ ਕੌਫੀ ਤੇ ਚੰਗੀ ਤਰ੍ਹਾਂ ਯੂਜ਼ ਨਹੀਂ ਹੁੰਦੀ ਹੈਗੀ ਪ੍ਰੋਪਰ। ਲਓ ਜੀ, ਆਪਾਂ ਇਹ ਕੌਫੀ ਪਾ ਲਈ। ਹੁਣ ਇਹਦੇ ਉੱਪਰ ਥੋੜਾ ਜਿਹਾ ਸ਼ਹਿਦ ਪਾਵਾਂਗੇ ਆਪਾਂ। हमने टमाटर लिया। ਲਓ ਵੀ, ਮੈਨੂੰ ਨਾ ਫਿਰ ਨਰੂਪਾ ਰਾਏ ਭੈਣ ਯਾਦ ਆ ਗਈ, ਕਹਿੰਦੇ ਸੀ ਹਿੰਦੀ 'ਚ ਥੋੜਾ ਜਿਹਾ ਬੋਲ ਦਿਆ ਕਰੋ। हमने टमाटो लिया, उस पर हमने कॉफ़ी डाली, अब हम हनी लेंगे और थोड़ा सा हनी इस पर डालेंगे, ठीक है। ਲਓ ਜੀ, ਪੰਜਾਬੀ ਵਾਲੀਆਂ ਭੈਣਾਂ ਨੂੰ ਤਾਂ ਸਮਝ ਪਹਿਲਾਂ ਆ ਹੀ ਗਈ ਸੀ ਕਿ ਆਪਾਂ ਇਹਦੇ ਉੱਪਰ ਸ਼ਹਿਦ ਪਾਵਾਂਗੇ। ਲਓ ਜੀ, ਆਪਾਂ ਥੋੜਾ ਜਿਹਾ ਸ਼ਹਿਦ ਪਾਤਾ। ਕੋਈ ਇਹ ਨਹੀਂ ਆ ਕਿ ਮੈਂ ਅੱਧਾ ਚਮਚ ਭਰ ਕੇ ਪਾਤਾ, ਮੈਂ ਥੋੜਾ ਜਿਹਾ ਪਾਇਆ, ਤੀਜਾ ਹਿੱਸਾ, ਚੌਥਾ ਹਿੱਸਾ ਚਮਚ ਦਾ, ਅੰਦਾਜ਼ੇ ਜਿਹੇ ਨਾਲ ਪਾ ਲਿਓ ਜੀ ਬਸ ਤੁਸੀਂ। ਲਓ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਇਹਦੇ ਤੇ ਮਿਕਸ ਕਰ ਦੇਣੀ ਆ, ਨਹੀਂ ਤਾਂ ਨਾ ਸਾਰਾ ਸ਼ਹਿਦ ਆ ਜਿਹੜਾ ਪਹਿਲਾਂ ਆਪਣੇ ਫੇਸ ਤੇ ਇਹੀ ਲੱਗ ਜੂਗਾ। ਲਓ, ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਤੇ ਜੇ ਤੁਸੀਂ ਇਦਾਂ ਟਮਾਟਰ ਨਾਲ ਕਰੋਗੇ ਜ਼ਿਆਦਾ ਅੱਛਾ, ਪਰ ਕਈਆਂ ਭੈਣਾਂ ਨੂੰ ਟਮਾਟਰ ਸੂਟ ਨਹੀਂ ਕਰਦਾ, ਕਿਉਂਕਿ ਐਸਿਡਿਕ ਹੋਣ ਕਰਕੇ ਕਈਆਂ ਨੂੰ ਸੂਟ ਨਹੀਂ ਕਰਦਾ। ਜਿਨ੍ਹਾਂ ਨੂੰ ਸੂਟ ਨਹੀਂ ਕਰਦਾ, ਉਹ ਕੌਫੀ ਤੇ ਸ਼ਹਿਦ ਮਿਲਾ ਕੇ ਹੱਥ ਨਾਲ ਮਸਾਜ ਕਰ ਲਿਓ, ਠੀਕ ਹੈ ਜੀ। ਸੋ ਲਓ ਜੀ, ਆਪਾਂ ਹੁਣ ਕਰਦੇ ਹਾਂ ਸਟਾਰਟ। ਹੁਣ ਮੈਨੂੰ ਵੈਸੇ ਦੁਪੱਟਾ ਲਾਹ ਦੇਣਾ ਚਾਹੀਦਾ ਸੀ, ਪਰ ਮੈਂ ਨਹੀਂ ਲਾਇਆ। ਇਫੈਕਟ ਬਹੁਤ ਵਧੀਆ ਆਊਗਾ ਜੀ, ਬਹੁਤ ਜ਼ਿਆਦਾ, ਕਰਕੇ ਦੇਖ ਲਿਓ ਤੁਸੀਂ। ਇਹ ਵੀ ਸਕਰਬ ਦਾ ਕੰਮ ਕਰਦਾ, ਇਸ ਕਰਕੇ ਮੈਂ ਚੀਨੀ ਵਾਲਾ ਸਕਿਪ ਕਰਤਾ। ਲਓ ਜੀ, ਮੈਨੂੰ ਦੁਪੱਟਾ ਜਿਹੜਾ ਉਹ ਉਤਾਰਨਾ ਪਊਗਾ। ਲਓ ਜੀ, ਤੁਸੀਂ ਆਰਾਮ ਨਾਲ ਜਿਵੇਂ ਮਰਜ਼ੀ ਬੈਠ ਕੇ ਕਰੀ ਜਾਇਓ, ਕਿਉਂਕਿ ਮੈਂ ਤਾਂ ਵਲੌਗ ਬਣਾ ਰਹੀ ਹਾਂ ਤੇ ਮੈਨੂੰ ਥੋੜਾ ਜਿਹਾ ਦੇਖ ਕੇ ਕਰਨਾ ਪੈਂਦਾ ਹੈ ਨਾ। ਤੇ ਤੁਸੀਂ ਰਫਲੀ ਜਿਵੇਂ ਮਰਜ਼ੀ ਘਰ ਬੈਠੇ ਆਪਣਾ ਯੂਜ਼ ਕਰ ਸਕਦੇ ਹੋ ਇਹਨੂੰ। ਲਓ, ਇਹਦੇ ਵਿੱਚੋਂ ਨਾ ਸ਼ਹਿਦ ਇਦਾਂ ਨਿਕਲਦਾ ਰਹਿੰਦਾ, ਕਿਉਂਕਿ ਟਮਾਟਰ ਦਾ ਰਸਾ ਜਿਹਾ ਜਿਹੜਾ ਉਹ ਵੀ ਨਿਕਲਦਾ, ਇਸ ਕਰਕੇ ਬੜਾ ਧਿਆਨ ਦੇ ਨਾਲ ਤੁਹਾਨੂੰ ਇਹ ਯੂਜ਼ ਕਰਨਾ ਪੈਂਦਾ। ਕੱਪੜੇ ਆ ਜਿਹੜੇ ਉਹ ਨਾਈਟ ਸੂਟ ਦੇ ਵਿੱਚ ਹੀ ਤੁਸੀਂ ਹੋਣੇ ਚਾਹੀਦੇ ਹੋ। ਲਓ ਜੀ, ਇਸ ਤਰ੍ਹਾਂ ਕਰਕੇ 2-4 ਮਿੰਟ ਤੁਸੀਂ ਇਹਨੂੰ ਲਾ ਲੈਣਾ ਹੈਗਾ। 2-4 ਮਿੰਟ ਕੀ, 5-7 ਮਿੰਟ ਹੀ ਲਾ ਲਿਓ ਤੁਸੀਂ। ਜਿਨ੍ਹਾਂ ਦੇ ਡਾਰਕ ਸਰਕਲ ਵਗੈਰਾ ਹੈਗੇ ਨੇ, ਉਹ ਇਹਨੂੰ ਚੰਗੀ ਤਰ੍ਹਾਂ ਆਈਜ਼ ਦੇ ਕੋਲ ਵੀ ਲਾ ਲਿਓ। ਤੇ ਤੁਸੀਂ, ਮੈਂ ਕਦੇ ਵੀ ਤੁਹਾਨੂੰ ਲੈਮਨ ਵਾਲੀ ਜਾਂ ਨਿੰਬੂ ਵਾਲੀ ਜਿਹੜੀ ਰੈਮਡੀ ਆ, ਉਹ ਕਦੇ ਨਹੀਂ ਦੱਸਦੀ, ਕਿਉਂਕਿ ਨਿੰਬੂ ਮੈਨੂੰ ਸੂਟ ਨਹੀਂ ਕਰਦਾ। ਮੈਨੂੰ ਲੱਗਦਾ ਸ਼ਾਇਦ ਕਿਸੇ ਹੋਰ ਨੂੰ ਵੀ ਪ੍ਰੋਬਲਮ ਨਾ ਦੇਵੇ, ਇਸ ਕਰਕੇ ਮੈਂ ਕਦੇ ਵੀ ਤੁਹਾਨੂੰ ਨਿੰਬੂ ਵਾਲੀ ਰੈਮਡੀ ਨਹੀਂ ਦਿੰਦੀ, ਕਿਉਂਕਿ ਮੇਰੀ ਸਕਿਨ ਹੈ ਨਾ ਜਿਹੜੀ ਡਰਾਈ ਸਕਿਨ ਦੇ ਵਿੱਚ ਹੀ ਆਉਂਦੀ ਹੈ। ਚਾਹੇ ਹੁਣ ਮੈਂ ਇਹਨੂੰ ਨਾਰਮਲ ਸਕਿਨ ਦੇ ਵਿੱਚ ਲੈ ਆਈ ਹਾਂ ਬਹੁਤ ਸਾਰੀਆਂ ਰੈਮਡੀ ਯੂਜ਼ ਕਰਕੇ, ਪਰ ਮੈਨੂੰ ਸੂਟ ਨਹੀਂ ਕਰਦਾ।
ਲਓ ਜੀ, ਇਹ ਹੈਗਾ ਆਪਣਾ ਫਸਟ ਸਟੈਪ, ਠੀਕ ਹੈ। ਹੁਣ ਆਪਾਂ ਹੱਥ ਨਾਲ ਹੀ ਇਸ ਤਰ੍ਹਾਂ ਕਰ ਲੈਂਦੇ ਹਾਂ। ਸ਼ਹਿਦ ਪਲੱਸ ਕੌਫੀ ਤੇ ਟਮਾਟਰ, ਠੀਕ ਹੈ। ਜੇ ਤੁਸੀਂ ਉੱਦਾਂ ਟਮਾਟਰ ਨਾਲ ਨਹੀਂ ਕਰਨਾ, ਟਮਾਟਰ ਦਾ ਰਸ ਕੱਢ ਕੇ ਕੌਫੀ ਤੇ ਸ਼ਹਿਦ ਦੇ ਵਿੱਚ ਮਿਲਾ ਸਕਦੇ ਹੋ। ਜਿਹਨੂੰ ਟਮਾਟਰ ਸੂਟ ਨਹੀਂ ਕਰਦਾ, ਉਹ ਟਮਾਟਰ ਨੂੰ ਸਕਿਪ ਕਰ ਦਿਓ। ਲਓ ਜੀ, ਹੁਣ ਤੁਸੀਂ ਇਹਨੂੰ 5-4 ਮਿੰਟ ਜਿਹੜਾ ਇਸ ਤਰ੍ਹਾਂ ਆਪਣਾ ਮਸਾਜ ਆ ਜਿਹੜੀ ਉਹ ਕਰ ਲੈਣੀ ਹੈਗੀ ਆ। ਤੇ ਮੈਂ ਜ਼ਿਆਦਾ ਦੇਰ ਨਹੀਂ ਕਰੂੰਗੀ, ਲੰਬਾ ਵਲੌਗ ਹੋ ਜਾਊਗਾ। ਹੁਣ ਮੈਂ ਫੇਸ ਆ ਜਿਹੜਾ ਆਪਣਾ ਉਹ ਸਾਫ਼ ਕਰੂੰਗੀ, ਠੀਕ ਹੈ ਜੀ। ਤੁਹਾਨੂੰ ਮੈਂ ਦੱਸਤਾ ਕਿ ਪਹਿਲਾ ਸਟੈਪ ਆਪਣਾ ਇਹ ਵਾਲਾ ਹੈਗਾ, ਠੀਕ ਹੈ। ਤੇ ਮੈਂ ਫੇਸ ਕਰ ਲਾਂ ਸਾਫ਼ ਤੇ ਉਸ ਤੋਂ ਬਾਅਦ ਆਪਾਂ ਨੈਕਸਟ ਸਟੈਪ ਕਰਾਂਗੇ। ਲਓ ਜੀ, ਫੇਸ ਆਪਾਂ ਸਾਫ਼ ਕਰ ਲਿਆ ਤੇ ਕਾਫੀ ਜ਼ਿਆਦਾ ਫਰਕ ਹੈ ਜਿਹੜਾ ਉਹ ਇੰਨੇ ਨਾਲ ਹੀ ਪੈ ਜਾਂਦਾ ਜਿੰਨਾ ਕੁ ਮੈਂ ਕਰ ਚੁੱਕੀ ਹਾਂ ਹੁਣ, ਠੀਕ ਹੈ। ਤੇ ਹੁਣ ਆਪਾਂ ਨੈਕਸਟ ਕਰਾਂਗੇ, ਸ਼ਹਿਦ ਨੂੰ ਕਰ ਦਈਏ ਬੰਦ, ਠੀਕ ਹੈ। ਤੇ ਨੈਕਸਟ ਹੈਗਾ ਆਪਣਾ ਬੇਸਨ, ਤੇ ਇੱਕ ਮੈਂ ਸਪੂਨ ਲੈ ਕੇ ਆਈ ਸੀ। ਲਓ ਜੀ, ਆਪਾਂ ਥੋੜਾ ਜਿਹਾ ਬੇਸਨ ਪਾਵਾਂਗੇ ਇਹਦੇ ਤੇ। ਇਹ ਵੀ ਤੁਸੀਂ ਜੇ ਇਸ ਤਰ੍ਹਾਂ ਟਮਾਟਰ ਨਾਲ ਤੁਹਾਨੂੰ ਔਖਾ ਲੱਗਿਆ ਕਰਨਾ ਤੇ ਤੁਸੀਂ ਟਮਾਟਰ ਦਾ ਰਸ ਲੈ ਲਿਓ, ਕੱਢ ਲਿਓ, ਵਿੱਚ ਬੇਸਨ ਪਾ ਲਿਓ, ਵਿੱਚ ਥੋੜਾ ਜਿਹਾ ਦੁੱਧ ਪਾ ਲਿਓ, ਠੀਕ ਹੈ ਜੀ। ਪਰ ਮੈਂ ਇਦਾਂ ਹੀ ਇਹਦੇ ਨਾਲ ਟਮਾਟਰ ਨਾਲ ਹੀ ਕਰ ਰਹੀ ਹਾਂ। ਲਓ, ਠੀਕ ਹੈ, ਇਦਾਂ ਥੋੜਾ ਜਿਹਾ ਆਪਾਂ ਬੇਸਨ ਪਾ ਲਿਆ ਇਹਦੇ ਉੱਪਰ। ਤੁਸੀਂ ਪਾ ਕੇ ਦੇਖ ਲਿਓ ਕਿੰਨਾ ਕੁ ਇਹਦੇ ਵਿੱਚ ਆਉਂਦਾ ਹੈਗਾ। ਉਸ ਤੋਂ ਬਾਅਦ ਫਿਰ ਆਪਾਂ ਦੁੱਧ ਪਾ ਲਾਂਗੇ। ਇਹ ਇੱਕ ਤਰ੍ਹਾਂ ਦਾ ਤੁਹਾਡਾ ਪੈਕ ਵੀ ਬਣ ਕੇ ਰੈਡੀ ਹੋ ਜਾਊਗਾ। ਤੇ ਤੁਸੀਂ ਇਹਨੂੰ ਥੋੜੀ ਦੇਰ ਤਾਂ ਇਹਦੀ ਮਸਾਜ ਕਰੋਗੇ, ਉਸ ਤੋਂ ਬਾਅਦ ਇਹਨੂੰ ਇਦਾਂ ਹੀ ਛੱਡ ਦੋਗੇ। ਛੱਡ ਕੇ ਤੇ ਫਿਰ ਵੇਟ ਕਰਿਓ ਇਹਦੇ ਸੁੱਕਣ ਦੀ, 80% ਤੱਕ ਸੁੱਕਣ ਦੀ। ਪੂਰਾ ਨਹੀਂ ਸੁਕਾਉਣਾ, ਮੈਂ ਹਰ ਵਾਰ ਦੱਸਦੀ ਹਾਂ ਕਿ ਪੂਰਾ ਨਹੀਂ ਸੁਕਾਉਣਾ, 80% ਤੱਕ ਸੁਕਾਉਣਾ, ਠੀਕ ਹੈ ਜੀ। ਲਓ, ਇਹ ਆਪਣਾ ਬੇਸਣ ਵਾਲਾ ਹੁਣ ਪੈਕ ਹੈ ਜਿਹੜਾ ਇਹ ਬਣ ਗਿਆ। ਇਸ ਤਰ੍ਹਾਂ ਹੀ ਕਰਕੇ ਆਪਾਂ ਫਿਰ ਇਹਨੂੰ ਯੂਜ਼ ਕਰਨਾ। ਲਓ ਜੀ, ਬਹੁਤ ਅੱਛੀ ਤਰ੍ਹਾਂ ਤੁਸੀਂ ਇਹਦੀ ਮਸਾਜ ਇਦਾਂ ਕਰਨੀ ਹੈਗੀ ਹੈ ਬੇਸਣ ਨਾਲ। ਥੋੜਾ ਜਿਹਾ ਮੈਂ ਦੁੱਧ ਪਾਉਂਗੀ, ਥੋੜਾ ਡਰਾਈ ਲੱਗਦਾ ਮੈਨੂੰ ਇਹ।
ਲਓ ਜੀ, ਇਸ ਤਰ੍ਹਾਂ ਕਰਕੇ ਸਾਰੇ ਤੁਸੀਂ ਇਹਦੀ 2-4 ਮਿੰਟ ਮਸਾਜ ਇਹਦੀ ਕਰ ਲਿਓ। ਕਰਕੇ ਨਾ ਫਿਰ ਇਹਨੂੰ ਇਸ ਤਰ੍ਹਾਂ ਹੀ ਛੱਡ ਦਿਓ, ਠੀਕ ਹੈ। ਤੇ ਇਹ ਮੈਂ ਹੁਣ ਫੇਸ ਤੇ ਕਰਕੇ ਦਿਖਾਇਆ। ਹੁਣ ਤੁਸੀਂ ਕਹੋਗੇ ਵੀ ਅਸੀਂ ਤਾਂ ਗਰਦਨ ਲਈ ਪੁੱਛਿਆ ਸੀ, ਤੇ ਤੁਸੀਂ ਜਿਹੜੀ ਚੀਜ਼ ਮੈਂ ਫੇਸ ਲਈ ਯੂਜ਼ ਕਰੀ ਹੈ ਉਹ ਤੁਸੀਂ ਆਪਣੀ ਗਰਦਨ ਤੇ ਯੂਜ਼ ਕਰਨੀ ਆ, ਆਪਣੇ ਹੱਥਾਂ ਤੇ ਯੂਜ਼ ਕਰਨੀ ਹੈ। ਜਿੱਥੇ ਤੁਹਾਡੇ ਬਲੈਕਨੈਸ ਹੈਗੀ ਆ ਤੁਸੀਂ ਉੱਥੇ ਉੱਥੇ ਯੂਜ਼ ਕਰ ਲਿਓ, ਠੀਕ ਹੈ ਜੀ। ਇਹ ਹੈ ਮੈਂ ਤੁਹਾਨੂੰ ਗਰਦਨ ਲਈ ਸਪੈਸ਼ਲੀ ਬਣਾਇਆ ਸੀਗਾ ਵਲੌਗ, ਪਰ ਕਿਉਂਕਿ ਮੇਰੇ ਤਾਂ ਹੁਣ ਸੂਟ ਇਹ ਵਾਲਾ ਪਾਇਆ ਹੋਇਆ, ਮੈਂ ਗਰਦਨ ਤੇ ਕਰ ਨਹੀਂ ਸਕਦੀ ਯੂਜ਼। ਤੁਸੀਂ ਇਹ ਤਰੀਕੇ ਨਾਲ ਦੋ ਸਟੈਪ ਆ ਜਿਹੜੇ ਉਹ ਗਰਦਨ ਤੇ ਕਰਨੇ ਨੇ, ਗਰਦਨ ਤੁਹਾਡੀ ਦਿਨਾਂ ਦੇ ਵਿੱਚ ਹੀ ਸਹੀ ਹੋ ਜੂਗੀ। ਜੇ ਤੁਹਾਨੂੰ ਨਿੰਬੂ ਵਗੈਰਾ ਸੂਟ ਕਰਦਾ ਤਾਂ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਪਰ ਨਹੀਂ ਤਾਂ ਇਕੱਲਾ ਟਮਾਟਰ ਕਾਫੀ ਆ। ਟਮਾਟਰ ਪਲੱਸ ਕੌਫੀ, ਸ਼ਹਿਦ, ਇਹਨੂੰ 5-4 ਮਿੰਟ ਤੁਸੀਂ ਇੱਦਾਂ ਆਪਣੀ ਗਰਦਨ ਤੇ ਰਗੜੀ ਜਾਇਓ, ਜਿਸ ਤਰ੍ਹਾਂ ਮੈਂ ਆਪਣੇ ਹੱਥ ਦੇ ਉੱਪਰ ਕਰ ਰਹੀ ਹਾਂ। ਤੇ ਮੈਂ ਤਾਂ ਕਰ ਰਹੀ ਹਾਂ ਹੱਥ ਤੇ ਹੁਣ ਕਿਉਂਕਿ ਮੇਰੇ ਫੇਸ ਦੇ ਉੱਪਰ ਜਿਹੜਾ ਬੇਸਣ ਲੱਗਿਆ ਹੋਇਆ, ਮੈਂ ਉਹਦੀ ਵੇਟ ਵੀ ਕਰੂੰਗੀ ਕਿ ਇਹ ਸੁੱਕ ਜੇ, ਠੀਕ ਹੈ ਜੀ। ਤੇ ਲਓ, ਇੱਕ ਭੈਣ ਦਾ ਨਾ ਜੀ ਅੱਜ ਫੋਨ ਆਇਆ ਮੈਨੂੰ, ਹਨਾ, ਮੈਨੂੰ ਬੈਠੇ ਬੈਠੇ ਯਾਦ ਆ ਗਿਆ ਹੁਣ, ਮੈਂ ਤਾਂ ਯਾਦ ਨਹੀਂ ਆ ਮੈਨੂੰ ਭੈਣ ਦਾ ਨਾਮ ਕੀ ਸੀ ਤੇ ਕਿੱਥੋਂ ਸੀ ਉਹ, ਐਂ ਵੀ ਭੁੱਲ ਗਈ ਮੈਂ। ਤੇ ਮੈਂ ਉਦੋਂ ਸ਼ੌਪ ਤੇ ਸੀਗੀ ਤੇ ਭੈਣ ਤਾਂ ਇੰਨਾ ਧੰਨਵਾਦ ਕਰਨ, ਕਹਿੰਦੇ ਜੀ ਸਾਨੂੰ ਤਾਂ ਨਾ ਬਸ ਪੁੱਛੋ ਹੀ ਨਾ, ਕਹਿੰਦੇ ਮੈਨੂੰ ਤਾਂ ਇੰਨਾ ਮਜ਼ਾ ਆਉਂਦਾ ਤੁਹਾਡੀ ਵੀਡੀਓ ਦੇਖ ਕੇ, ਕਹਿੰਦੇ ਮੈਂ ਇੰਨਾ ਕੁ ਫਰਕ ਪੈ ਗਿਆ, ਕਹਿੰਦੇ ਮੇਰੇ ਫੇਸ ਦੇ ਉੱਪਰ, ਸਕਿਨ ਦੇ ਉੱਪਰ। ਕਹਿੰਦੇ ਮੈਂ ਨਾ ਪਹਿਲਾਂ ਐਂ ਸੋਚਦੀ ਹੁੰਦੀ ਸੀ ਵੀ ਮੇਰਾ ਰੰਗ ਕਾਲਾ ਹੈ, ਮੇਰੇ ਤਾਂ ਆਹ ਰੰਗ ਨਹੀਂ ਸੋਹਣਾ ਲੱਗਦਾ, ਮੇਰੇ ਤਾਂ ਆਹ ਰੰਗ ਨਹੀਂ ਸੋਹਣਾ ਲੱਗਦਾ। ਕਹਿੰਦੇ ਮੈਨੂੰ ਐਂ ਹੀ ਲੱਗੀ ਜਾਂਦਾ ਆਪਦੇ ਫੇਸ ਨੂੰ ਦੇਖ ਕੇ ਵੀ ਮੈਨੂੰ ਨਹੀਂ ਆਹ ਸੂਟ ਸੋਹਣਾ ਲੱਗਣਾ, ਮੈਨੂੰ ਨਹੀਂ ਆਹ ਰੰਗ ਸੋਹਣਾ ਲੱਗਣਾ। ਹੁਣ ਕਹਿੰਦੇ ਮੈਨੂੰ ਸੋਚਣਾ ਹੀ ਨਹੀਂ ਪੈਂਦਾ ਹੈਗਾ, ਹੁਣ ਤਾਂ ਮੈਨੂੰ ਜਿਹੜਾ ਮਰਜ਼ੀ ਰੰਗ ਪਾ ਲਾਂ, ਕਹਿੰਦੇ ਇੰਨਾ ਵਧੀਆ ਮੇਰਾ ਫੇਸ ਹੋ ਗਿਆ, ਰੰਗ ਮੇਰਾ ਗੋਰਾ ਗੋਰਾ ਹੋ ਗਿਆ। ਦੇਖੋ ਤੁਸੀਂ ਭੈਣਾਂ ਦੇ ਰੰਗ ਰੰਗ ਨਿਕਲੇ, ਬਸ ਨਿਖਰ ਹੀ ਗਏ ਰੰਗ। ਕਹਿੰਦੇ ਮੈਂ ਤਾਂ ਨਾ ਪਾਰਲਰ ਜਾਣਾ ਜਮੇ ਹੀ ਛੱਡਤਾ, ਹੁਣ ਮੈਂ ਤਾਂ ਜਾਂਦੀ ਹੋਈ ਨਹੀਂ ਪਾਰਲਰ। ਦੇਖੋ ਆਪਾਂ ਪਾਰਲਰਾਂ ਦੇ ਖਿਲਾਫ ਨਹੀਂ ਹੈਗੇ, ਠੀਕ ਹੈ ਜੀ, ਕਦੇ ਵੀ ਇਹ ਨਾ ਸੋਚਿਓ ਕਿ ਆਪਾਂ ਉਹਨਾਂ ਦੇ ਖਿਲਾਫ ਹਾਂ, ਆਪਾਂ ਉਹਨਾਂ ਦੇ ਖਿਲਾਫ ਨਹੀਂ ਹੈ। ਤੁਸੀਂ ਬੇਸ਼ੱਕ ਪਾਰਲਰ ਜਾਓ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਜਾਓ, ਬੇਸ਼ੱਕ ਪਾਰਲਰ ਜਾਓ, ਪਰ ਨਾਲ ਨਾਲ ਆਪਣੀਆਂ ਇਹ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਯੂਜ਼ ਕਰਦੇ ਰਹੋ, ਠੀਕ ਹੈ ਜੀ। ਤੇ ਕਿਉਂਕਿ ਪਾਰਲਰ ਵਾਲੀਆਂ ਭੈਣਾਂ ਇਹ ਨਾ ਕਹਿਣ ਕਿਤੇ ਸਾਡੇ ਖਿਲਾਫ ਪ੍ਰਚਾਰ ਕਰਦੀ ਹੈ, ਮੈਂ ਉਹਨਾਂ ਦੇ ਖਿਲਾਫ ਨਹੀਂ ਹੈਗੀ, ਮੈਂ ਬਸ ਇਹੀ ਕਹਿਣੀ ਆ ਕਿ ਇਹ ਚੀਜ਼ਾਂ ਨਾਲ ਨਾਲ ਤੁਸੀਂ ਜ਼ਰੂਰ ਯੂਜ਼ ਕਰੋ ਤਾਂ ਕਿ ਸਕਿਨ ਹੈ ਜਿਹੜੀ ਤੁਹਾਡੀ ਉਹ ਬਹੁਤ ਵਧੀਆ ਰਹੇ, ਠੀਕ ਹੈ ਜੀ। ਤੇ ਜਦੋਂ ਤੁਸੀਂ ਯੂਜ਼ ਕਰਦੇ ਰਹੋਗੇ ਤੇ ਰਿਜ਼ਲਟ ਦੇਖਿਓ, ਤੁਸੀਂ ਆਪਣੇ ਆਪ ਹੀ ਮੈਨੂੰ ਦੱਸਦੇ ਹੋ ਫਿਰ ਤਾਂ ਫੋਨ ਕਰ ਕਰਕੇ। ਤੇ ਹੁਣ ਇਹ ਮੈਂ ਤਾਂ ਮੇਰੇ ਤਾਂ ਕੁਛ ਤਾਂ ਯੂਜ਼ ਹੋ ਜਾਂਦੇ ਨੇ ਕਿਉਂਕਿ ਮੈਂ ਬਲੌਗ ਬਣਾਉਣੀ ਆ ਤਾਂ ਮੈਂ ਤੁਹਾਨੂੰ ਦੱਸਣਾ ਹੁੰਦਾ ਤੇ ਇਸ ਕਰਕੇ ਵੀ ਹੋ ਜਾਂਦੇ ਨੇ, ਹਨਾ। ਤੇ ਮੈਨੂੰ ਤਾਂ ਖੁਦ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਉਂਦਾ ਜੀ ਆਪਣੇ ਆਪ ਦੇ ਵਿੱਚ। ਤੇ ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਇਹ ਯੂਜ਼ ਕਰ ਲੈਣਾ ਆਪਦਾ 5-4 ਮਿੰਟ, ਠੀਕ ਹੈ। ਹੁਣ ਮੈਂ ਹੱਥਾਂ ਨੂੰ ਧੋਂਦੀ ਤਾਂ ਨਹੀਂ ਹੈਗੀ, ਇਸੇ ਤਰੀਕੇ ਨਾਲ ਮੈਂ ਦੂਜਾ ਆਪਣੇ ਹੱਥਾਂ ਦੇ ਉੱਪਰ, ਕਿਉਂਕਿ ਚੱਲ ਆਪਾਂ ਇਹ ਤਾਂ ਹੱਥ ਤੇ ਕਰ ਰਹੇ ਹਾਂ, ਫੇਸ ਤੇ ਕਰ ਨਹੀਂ ਰਹੇ, ਪਰ ਜਦੋਂ ਆਪਾਂ ਫੇਸ ਤੇ ਯੂਜ਼ ਕਰਨਾ ਤੇ ਉਦੋਂ ਆਪਾਂ ਵਾਸ਼ ਕਰਕੇ ਫੇਸ ਨੂੰ ਉਦੋਂ ਹੀ ਆਪਾਂ ਯੂਜ਼ ਕਰਨਾ। ਜਾਂ ਤੁਸੀਂ ਪਤਾ ਕੀ ਹੈ, ਫੇਸ ਜੇ ਵਾਸ਼ ਨਹੀਂ ਕਰਨਾ ਵਿੱਚੋਂ ਦੀ ਤਾਂ ਕਾਟਨ ਲੈ ਲਿਓ ਤੇ ਦੁੱਧ ਦੇ ਨਾਲ ਆਪਣਾ ਫੇਸ ਹੈ ਜਿਹੜਾ ਉਹਨੂੰ ਸਾਫ਼ ਕਰ ਲਿਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਹ ਵਾਲਾ ਜਿਹੜਾ ਪੈਕ ਹੈਗਾ ਬੇਸਣ ਵਾਲਾ ਉਹ ਲਾ ਲਿਓ।
ਜਿੰਨਾ ਫੇਸ ਦਾ ਧਿਆਨ ਰੱਖਣਾ ਜ਼ਰੂਰੀ ਆ, ਓਨਾ ਆਪਣੇ ਹੱਥਾਂ ਪੈਰਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਲਓ ਜੀ, ਫੇਸ ਹੈ ਜਿਹੜਾ ਉਹ ਹੁਣ ਮੇਰਾ ਵਿੱਚੋਂ ਦੀ ਮੈਨੂੰ ਫੋਨ ਆ ਗਿਆ ਸੀਗਾ ਤੇ 2-3 ਮਿੰਟ ਮੈਨੂੰ ਫੋਨ ਤੇ ਲੱਗ ਗਏ ਸੁਣਦੀ ਨੂੰ, ਇਸ ਕਰਕੇ ਉਨੀ ਦੇਰ ਦੇ ਵਿੱਚ ਮੇਰਾ ਜਿਹੜਾ ਫੇਸ ਹੈਗਾ ਉਹ 80% ਤੱਕ ਸੁੱਕ ਚੁੱਕਿਆ ਹੁਣ। ਤੇ ਹੁਣ ਮੈਂ ਫੇਸ ਹੈ ਜਿਹੜਾ ਵਾਸ਼ ਕਰਦੀ ਹਾਂ, ਨਾਲੇ ਮੈਂ ਹੱਥ ਵਗੈਰਾ ਆਪਣੇ ਵਾਸ਼ ਕਰ ਲੈਂਦੀ ਹਾਂ। ਜਦੋਂ ਤੁਸੀਂ ਆਪਣੇ ਫੇਸ ਦੇ ਉੱਪਰ ਇੱਦਾਂ ਪੈਕ ਲਾਇਆ ਹੁੰਦਾ ਨਾ, ਤੇ ਉਹੀ ਪੈਕ ਆਪਣੇ ਹੱਥਾਂ ਦੇ ਉੱਪਰ ਲਾ ਕੇ ਚੰਗੀ ਤਰ੍ਹਾਂ ਇਹਨਾਂ ਦੀ ਮਸਾਜ ਕਰ ਲਿਆ ਕਰੋ, ਠੀਕ ਹੈ ਜੀ। ਲਓ, ਹੁਣ ਮੈਂ ਹੱਥ ਸਾਫ਼ ਕਰ ਲਾਂ, ਨਾਲੇ ਫੇਸ ਸਾਫ਼ ਕਰ ਲਾਂ, ਫਿਰ ਆਪਾਂ ਦੁਬਾਰਾ ਮਿਲਦੇ ਹਾਂ। ਲਓ ਜੀ, ਫੇਸ ਆਪਾਂ ਸਾਫ਼ ਕਰ ਲਿਆ ਤੇ ਬਹੁਤ ਜ਼ਿਆਦਾ ਕਲੀਨ ਹੋ ਗਿਆ। ਵੈਸੇ ਵੀ ਜੀ ਮੈਂ ਤਾਂ ਹੁਣ ਡੇਲੀ ਕੁਛ ਨਾ ਕੁਛ ਯੂਜ਼ ਕਰਦੀ ਰਹਿੰਦੀ ਹਾਂ, ਹਨਾ, ਤੁਹਾਨੂੰ ਪਤਾ ਹੀ ਹੈ। ਤੇ ਮੇਰੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਇਫੈਕਟ ਆਇਆ ਹੋਇਆ ਇਹਨਾਂ ਚੀਜ਼ਾਂ ਦਾ। ਜੇ ਤੁਸੀਂ ਵੀ ਇਦਾਂ ਹੀ ਯੂਜ਼ ਕਰਦੇ ਰਹੋਗੇ, ਹਨਾ, ਬਦਲ ਬਦਲ ਕੇ, ਤੇ ਫਿਰ ਤੁਹਾਡਾ ਫੇਸ ਵੀ ਬਹੁਤ ਜ਼ਿਆਦਾ ਲਸ਼ ਲਸ਼ ਕਰੂਗਾ, ਹਨਾ। ਤੇ ਦੂਜੀ ਗੱਲ ਹੈਗੀ ਆ ਕਿ ਆਪਾਂ ਇਹ ਸੀਰਮ ਹੈ ਜਿਹੜਾ ਇਹ ਜ਼ਰੂਰ ਯੂਜ਼ ਕਰਦੇ ਹਾਂ ਤੇ ਇਹਦੇ ਬਿਨਾਂ ਆਪਣਾ ਗੁਜ਼ਾਰਾ ਨਹੀਂ ਹੈਗਾ। ਤੇ ਹੁਣ ਫੇਰ ਮੈਂ ਯੂਜ਼ ਕਰੂੰਗੀ ਇਹੀ, ਠੀਕ ਹੈ। ਲਓ, ਤੇ ਕਿਸੇ ਨੇ ਪੁੱਛਿਆ ਸੀਗਾ ਕਿ ਸੀਰਮ ਵੀ ਦੱਸੋ। ਸੀਰਮ ਮੈਂ ਰੋਜ਼ ਦੱਸਦੀ ਹਾਂ ਜੀ, daily coconut oil plus olive oil, ਠੀਕ ਹੈ, ਜੈਤੂਨ ਦਾ ਤੇਲ। ਉਹਨਾਂ ਦੋਨਾਂ ਨੂੰ ਤੁਸੀਂ ਇੱਕੋ ਜਿਹੀ ਕੁਆਂਟੀਟੀ ਦੇ ਵਿੱਚ ਲੈ ਲਓ। ਉਹਦੇ ਵਿੱਚ ਟੁਕੜਾ ਸਿੱਟ ਦਿਓ ਤੁਸੀਂ ਇੱਕ ਸਾਬਤ ਮਲੱਠੀ ਦਾ, ਠੀਕ ਹੈ ਜੀ। ਤੇ ਉਹਨੂੰ 2 ਦਿਨ ਧੁੱਪ 'ਚ ਪਿਆ ਰਹਿਣ ਦਿਓ, ਪਰ ਕੱਚ ਦੀ ਸ਼ੀਸ਼ੀ ਲੈਣੀ ਆ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ। ਰਬੜ ਦੀ ਦੇ ਵਿੱਚ ਨਾ ਰੱਖ ਦਿਓ, ਪਲਾਸਟਿਕ ਦੀ ਦੇ ਵਿੱਚ ਨਾ ਰੱਖ ਦਿਓ। ਤੇ ਤੁਸੀਂ ਯੂਜ਼ ਕਰਨੀ ਹੈਗੀ ਹੈ ਕੱਚ ਦੀ ਸ਼ੀਸ਼ੀ, ਠੀਕ ਹੈ। ਥੋੜ੍ਹਾ ਜਿਹਾ ਆਪਾਂ ਆਪਣੇ ਹੱਥਾਂ ਤੇ ਵੀ ਯੂਜ਼ ਕਰ ਲਾਂਗੇ। ਲਓ ਜੀ, ਬਹੁਤ ਵਧੀਆ ਹੋ ਗਏ ਹੱਥ ਵੀ ਹੁਣ ਤੇ ਫੇਸ ਤਾਂ ਹੋ ਹੀ ਗਿਆ। ਰਾਤ ਨੂੰ ਮੈਂ ਡੇਲੀ ਇਸ ਤਰ੍ਹਾਂ ਕਰਕੇ ਪੈਂਦੀ ਹਾਂ ਤੇ ਸਵੇਰ ਨੂੰ ਪੂਰਾ ਐ ਲਸ਼ ਲਸ਼ ਕਰਦਾ ਹੁੰਦਾ ਫੇਸ ਆਪਣਾ, ਬਹੁਤ ਵਧੀਆ ਸੌਫਟਨੈਸ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਤੇ ਲਓ ਜੀ, ਕਾਫੀ ਗੱਲਾਂ ਕਰ ਲਈਆਂ ਆਪਾਂ ਤੁਹਾਡੇ ਨਾਲ ਤੇ ਬਹੁਤ ਵਧੀਆ ਰੈਮਡੀ ਤੁਹਾਨੂੰ ਦੇਤੀ ਹੈ। ਕਿਸੇ ਕਿਸਮ ਦਾ ਕਾਲਾ ਪਾਣਾ ਜਿਹੜਾ ਤੁਹਾਡੇ ਫੇਸ ਤੇ ਉਹ ਨਹੀਂ ਰਹਿਣ ਦਊਗੀ ਔਰ ਤੁਹਾਡੀ ਮੋਸਟ ਰਿਕੁਐਸਟਡ ਵੀਡੀਓ ਸੀਗੀ ਇਹ, ਤੇ ਮੈਨੂੰ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਊਗੀ। ਤੇ ਤੁਸੀਂ ਇਹੋ ਜਿਹੀਆਂ ਵੀਡੀਓ ਪਲੀਜ਼ ਅੱਗੇ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੀਆਂ ਸਹੇਲੀਆਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤੇ ਬਹੁਤ ਭੈਣਾਂ ਦਾ ਫਾਇਦਾ ਹੋ ਜਾਊਗਾ, ਹਨਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹੀ ਵੀਡੀਓ ਲੈ ਕੇ ਕੱਲ੍ਹ ਨੂੰ। ਕੱਲ੍ਹ ਨੂੰ ਜਿਹੜੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ, ਬਹੁਤ ਇੰਪੋਰਟੈਂਟ ਵੀਡੀਓ ਹੈ ਔਰ ਸਾਰਿਆਂ ਦੇ ਕੰਮ ਦੀ ਵੀਡੀਓ ਹੈ ਤੇ ਪੂਰੀ ਧਮਾਕੇਦਾਰ ਰਹਿਣ ਵਾਲੀ ਹੈ, ਕਿਉਂਕਿ ਉਹਦੇ ਨਾਲ ਇਸ ਤਰ੍ਹਾਂ ਦੀ ਵੀਡੀਓ ਹੈ, ਕਿਸੇ ਨੂੰ ਸਰਵਾਈਕਲ ਪੇਨ, ਕਿਸੇ ਨੂੰ ਬੈਕ ਪੇਨ, ਕਿਸੇ ਨੂੰ ਲੱਤ ਬਾਂਹ ਦੁਖਦੀ, ਲੱਤਾਂ ਦੁਖਦੀਆਂ, ਬਾਹਾਂ ਦੁਖਦੀਆਂ, ਪੈਰ ਦੁਖਦੇ, ਕੁਛ ਵੀ ਪ੍ਰੋਬਲਮ ਹੈਗੀ ਹੈ, ਸਰੀਰ ਦੇ ਵਿੱਚ ਕੋਈ ਵੀ ਦਰਦ ਹੈਗਾ, ਉਹ ਦਰਦਾਂ ਨੂੰ ਆਪਾਂ ਜੜ੍ਹੋਂ ਖਤਮ ਕਰ ਦੇਣਾ, ਠੀਕ ਹੈ ਜੀ। ਸੋ ਕੱਲ੍ਹ ਦੀ ਵੀਡੀਓ ਹੈ ਜਿਹੜੀ, ਉਹਨੂੰ ਵੀ ਤੁਸੀਂ ਪੂਰੇ ਧਿਆਨ ਦੇ ਨਾਲ ਦੇਖਣਾ ਹੈ। ਬਹੁਤ ਭੈਣਾਂ ਦੇ ਕੰਮ ਦੀ ਹੈ, ਕਿਉਂਕਿ ਅੱਜ ਕੱਲ੍ਹ ਇਹੀ ਤਾਂ ਪ੍ਰੋਬਲਮ ਆ ਸਾਰਿਆਂ ਨੂੰ, ਕਿਸੇ ਨੂੰ ਸਰਵਾਈਕਲ, ਕਿਸੇ ਨੂੰ ਬੈਕ ਪੇਨ, ਕਿਸੇ ਦੀਆਂ ਲੱਤਾਂ ਦੁਖ ਰਹੀਆਂ ਨੇ ਜੀ, ਕਿਸੇ ਦੀਆਂ ਬਾਹਾਂ ਦੁਖਦੀਆਂ ਨੇ। ਸੋ ਆਪਾਂ ਕੱਲ ਨੂੰ ਜਿਹੜੀ ਤੁਹਾਨੂੰ ਵੀਡੀਓ ਦੇਣੀ ਹੈਗੀ ਹੈ, ਉਹ ਇਸੇ ਰਿਲੇਟਡ ਦੇਣੀ ਹੈ, ਠੀਕ ਹੈ ਜੀ। ਸੋ ਕੱਲ ਨੂੰ ਵੀਡੀਓ ਹੈ ਜਿਹੜੀ, ਉਹ ਸਮੇਂ ਸਿਰ ਜ਼ਰੂਰ ਦੇਖ ਲਿਓ। ਚਲੋ ਠੀਕ ਹੈ ਜੀ, ਤੁਸੀਂ ਵੀ ਆਪਣਾ ਚਿਹਰਾ ਚਮਕਾਓ, ਸੋਹਣੇ ਸੋਹਣੇ ਬਣੋ ਤੇ ਸੋਹਣੇ ਸੋਹਣੇ ਕੱਪੜੇ ਪਾਓ, ਜਿਹੜਾ ਮਰਜ਼ੀ ਰੰਗ ਪਾਓ, ਠੀਕ ਹੈ। ਚਲੋ ਮਿਲਦੇ ਹਾਂ ਕੱਲ ਫੇਰ ਵਧੀਆ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।